ਤਿੰਨ ਯਾਰਾਂ ਦੇ ਵੱਲੋਂ ਆਪਣੇ ਹੀ ਯਾਰ ਦਾ ਕਤਲ ਕੀਤਾ ਗਿਆ ਹੈ। ਪਹਿਲਾਂ ਉਸ ਨੂੰ ਦਾਰੂ ਪਿਲਾਈ ਜਾਂਦੀ ਆ, ਦਾਰੂ ਪਿਲਾਉਣ ਤੋਂ ਬਾਅਦ ਉਸ ਦਾ ਗਲਾ ਜਿਹੜਾ ਉਹ ਵੱਢ ਦਿੱਤਾ ਜਾਂਦਾ। ਗਲਾ ਵੱਢਣ ਤੋਂ ਬਾਅਦ ਉਸ ਦੀ ਲਾਸ਼ ਨੂੰ ਅੱਗ ਆ ਜਿਹੜੀ ਉਹ ਲਗਾ ਦਿੱਤੀ ਜਾਂਦੀ ਆ। ਤਾਂ ਪੂਰਾ ਮਾਮਲਾ ਤੁਹਾਨੂੰ ਦੱਸਦੇ ਚੱਲਦੇ ਆ ਕਿ ਇਹ ਜਿਹੜਾ ਪੂਰਾ ਮਾਮਲਾ ਹੈ ਉਹ ਮੋਗਾ ਤੋਂ ਨਿਕਲ ਕੇ ਸਾਹਮਣੇ ਆਇਆ, ਜਿੱਥੇ ਤਿੰਨ ਯਾਰਾਂ ਦੇ ਵੱਲੋਂ ਆਪਣੇ ਹੀ ਯਾਰ ਦਾ ਕਤਲ ਆ ਜਿਹੜਾ ਉਹ ਕਰ ਦਿੱਤਾ ਜਾਂਦਾ। ਪਹਿਲਾਂ ਉਸ ਨੂੰ ਸ਼ਰਾਬ ਪਿਲਾਈ ਜਾਂਦੀ ਆ, ਜਦੋਂ ਉਹ ਨਸ਼ੇ ਦੇ ਵਿੱਚ ਧੁੱਤ ਹੋ ਜਾਂਦਾ ਉਸ ਤੋਂ ਬਾਅਦ ਉਸ ਦਾ ਗਲਾ ਜਿਹੜਾ ਉਹ ਵੱਢ ਦਿੱਤਾ ਜਾਂਦਾ। ਗਲਾ ਵੱਢਣ ਤੋਂ ਬਾਅਦ ਉਸ ਦੀ ਲਾਸ਼ ਨੂੰ ਅੱਗ ਆ ਜਿਹੜੀ ਉਹ ਲਗਾ ਦਿੱਤੀ ਜਾਂਦੀ ਆ ਤਾਂ ਕਿ ਉਸ ਦੀ ਪਛਾਣ ਆ ਜਿਹੜੀ ਉਹ ਨਾ ਹੋ ਸਕੇ। ਤਾਂ ਕਾਰਨ ਇਹ ਰਹਿੰਦੇ ਨੇ ਕਿ ਜਿਹੜਾ ਮ੍ਰਿਤਕ ਸੀ ਉਸ ਦੇ ਕੋਲ ਉਸ ਦੇ ਆਪਣੇ ਯਾਰ ਦੋਸਤ ਦੀ ਉਸ ਦੀ ਸਹੇਲੀ ਦੇ ਨਾਲ ਇਤਰਾਜ਼ਯੋਗ ਵੀਡੀਓ ਹੁੰਦੀ ਆ, ਜਿਸ ਤੋਂ ਬਾਅਦ ਉਸ ਦੇ ਯਾਰ ਦੇ ਵੱਲੋਂ ਇਹ ਪਲਾਨ ਬਣਾਇਆ ਜਾਂਦਾ, ਉਸ ਨੂੰ ਬੁਲਾਇਆ ਜਾਂਦਾ, ਬੁਲਾਉਣ ਤੋਂ ਬਾਅਦ ਉਸ ਨੂੰ ਸ਼ਰਾਬ ਪਿਲਾ ਦਿੱਤੀ ਜਾਂਦੀ ਆ। ਜਦੋਂ ਮ੍ਰਿਤਕ ਨਸ਼ੇ ਦੇ ਵਿੱਚ ਧੁੱਤ ਹੋ ਜਾਂਦਾ, ਉਸ ਤੋਂ ਬਾਅਦ ਉਸ ਦਾ ਗਲਾ ਜਿਹੜਾ ਉਹ ਵੱਢ ਦਿੱਤਾ ਜਾਂਦਾ। ਲਾਸ਼ ਦੀ ਪਛਾਣ ਨਾ ਆ ਸਕੇ ਉਸ ਲਈ ਜਿਹੜਾ ਮ੍ਰਿਤਕ ਸੀ ਉਸ ਨੂੰ ਅੱਗ ਆ ਜਿਹੜੀ ਉਹ ਲਗਾ ਦਿੱਤੀ ਜਾਂਦੀ ਹੈ। ਤਾਂ ਅੱਧ ਸੜੀ ਲਾਸ਼ ਨੂੰ ਛੱਡ ਕੇ ਜਿਹੜੇ ਦੋਸ਼ੀ ਨੇ ਉਹ ਫਰਾਰ ਹੋ ਜਾਂਦੇ ਨੇ। ਤਾਂ ਪੁਲਿਸ ਨੂੰ ਡਰੇਨ ਦੇ ਕੋਲ ਪਈ ਇਹ ਅੱਧ ਸੜੀ ਲਾਸ਼ ਮਿਲਦੀ ਆ, ਜਿਸ ਦੀ ਪਛਾਣ ਆ ਜਿਹੜੀ ਉਹ ਨਹੀਂ ਹੋ ਰਹੀ ਸੀ। ਤਾਂ ਬਾਅਦ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਆ ਜਿਹੜੀ ਉਹ ਕੀਤੀ ਜਾਂਦੀ ਆ। ਸੀਸੀਟੀਵੀ ਕੈਮਰੇ ਨੇ ਜਿਹੜੇ ਉਹ ਖੰਗਾਲੇ ਜਾਂਦੇ ਨੇ ਤੇ ਜਿਹੜਾ ਮ੍ਰਿਤਕ ਸੀ ਉਸ ਦੀ ਪਛਾਣ ਹੋ ਜਾਂਦੀ ਆ। ਤਾਂ ਜਦੋਂ ਉਸ ਦੀ ਪਛਾਣ ਹੁੰਦੀ ਆ ਫਿਰ ਪੁਲਿਸ ਦੇ ਵੱਲੋਂ ਕਾਰਵਾਈ ਆ ਜਿਹੜੀ ਉਹ ਕੀਤੀ ਜਾਂਦੀ ਆ ਤੇ ਕਾਰਵਾਈ ਦੇ ਦੌਰਾਨ ਇਹ ਪਤਾ ਲੱਗਦਾ ਹੈ ਕਿ ਇਸ ਦਾ ਕਤਲ ਆ ਜਿਹੜਾ ਉਹ ਕੀਤਾ ਗਿਆ ਤੇ ਕਤਲ ਕਰਨ ਵਾਲੇ ਕੋਈ ਹੋਰ ਨਹੀਂ ਸਗੋਂ ਇਸ ਦੇ ਹੀ ਯਾਰ ਨੇ ਜਿਹੜੇ ਉਹ ਹੁੰਦੇ ਨੇ। ਪਹਿਲਾਂ ਮ੍ਰਿਤਕ ਨੂੰ ਸ਼ਰਾਬ ਪਿਲਾਉਂਦੇ ਨੇ, ਸ਼ਰਾਬ ਪਿਲਾਉਣ ਤੋਂ ਬਾਅਦ ਜਦੋਂ ਉਹ ਨਸ਼ੇ ਦੇ ਵਿੱਚ ਧੁੱਤ ਹੋ ਜਾਂਦਾ ਹੈ ਤਾਂ ਫਿਰ ਉਸ ਦਾ ਗਲਾ ਜਿਹੜਾ ਉਹ ਵੱਢ ਦਿੰਦੇ ਨੇ। ਸਬੂਤ ਮਿਟਾਉਣ ਦੇ ਲਈ ਫਿਰ ਉਸ ਦੀ ਲਾਸ਼ ਨੂੰ ਅੱਗ ਆ ਜਿਹੜੀ ਉਹ ਲਗਾ ਦਿੱਤੀ ਜਾਂਦੀ ਆ। ਤਾਂ ਕਾਰਨ ਇਹ ਰਹਿੰਦਾ ਹੈ ਕਿ ਜਿਹੜਾ ਮ੍ਰਿਤਕ ਸੀ ਉਸ ਦੇ ਕੋਲ ਉਸ ਦੇ ਯਾਰ ਦੋਸਤ ਦੀ ਇੱਕ ਇਤਰਾਜ਼ਯੋਗ ਵੀਡੀਓ ਹੁੰਦੀ ਆ ਤੇ ਮ੍ਰਿਤਕ ਆ ਜਿਹੜਾ ਆਪਣੇ ਯਾਰ ਦੋਸਤ ਨੂੰ ਬਲੈਕਮੇਲ ਆ ਜਿਹੜਾ ਉਹ ਕਰਨਾ ਸ਼ੁਰੂ ਕਰ ਦਿੰਦਾ, ਜਿਸ ਤੋਂ ਬਾਅਦ ਮ੍ਰਿਤਕ ਦਾ ਯਾਰ ਦੋਸਤ ਇਹ ਪਲਾਨ ਬਣਾਉਂਦਾ, ਆਪਣੇ ਹੋਰ ਯਾਰਾਂ ਨੂੰ ਬੁਲਾ ਲੈਂਦਾ ਤੇ ਮ੍ਰਿਤਕ ਨੂੰ ਵੀ ਫੋਨ ਕਰ ਲੈਂਦਾ। ਤਾਂ ਜਦੋਂ ਮ੍ਰਿਤਕ ਉੱਥੇ ਪਹੁੰਚ ਜਾਂਦਾ, ਉਸ ਤੋਂ ਬਾਅਦ ਉਸ ਨੂੰ ਦਾਰੂ ਆ ਜਿਹੜੀ ਉਹ ਪਿਲਾ ਦਿੱਤੀ ਜਾਂਦੀ ਆ। ਦਾਰੂ ਪਿਲਾਉਣ ਤੋਂ ਬਾਅਦ ਜਦੋਂ ਉਹ ਨਸ਼ੇ ਦੇ ਵਿੱਚ ਹੋ ਜਾਂਦਾ ਤਾਂ ਉਸ ਦਾ ਗਲਾ ਜਿਹੜਾ ਉਹ ਵੱਢ ਦਿੱਤਾ ਜਾਂਦਾ। ਗਲਾ ਵੱਢਣ ਤੋਂ ਬਾਅਦ ਉਸ ਦੀ ਲਾਸ਼ ਨੂੰ ਅੱਗ ਆ ਜਿਹੜੀ ਉਹ ਲਗਾ ਦਿੱਤੀ ਜਾਂਦੀ ਆ। ਤਾਂ ਜਿਹੜੀ ਲਾਸ਼ ਹੈ ਉਹ ਅੱਧ ਸੜੀ ਹੋ ਜਾਂਦੀ ਹੈ, ਜਿਸ ਦੀ ਪਛਾਣ ਆ ਜਿਹੜੀ ਉਹ ਤੱਕ ਨਹੀਂ ਹੁੰਦੀ ਤੇ ਜਿਹੜੇ ਉਹ ਮੁਲਜ਼ਮ ਹੁੰਦੇ ਨੇ ਉਹ ਉਸ ਦਾ ਫੋਨ ਤੇ ਮੋਟਰਸਾਈਕਲ ਆਪਣੇ ਨਾਲ ਲੈ ਜਾਂਦੇ ਨੇ। ਤਾਂ ਜਦੋਂ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਆ ਤਾਂ ਸੀਸੀਟੀਵੀ ਕੈਮਰੇ ਨੇ ਜਿਹੜੇ ਉਹ ਖੰਗਾਲੇ ਜਾਂਦੇ ਨੇ। ਤਾਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਉਸ ਦੇ ਨਾਲ ਇੱਕ ਮੁੰਡਾ ਜਿਹੜਾ ਉਹ ਦਿਖਾਈ ਦਿੱਤਾ, ਜਿਸ ਤੋਂ ਬਾਅਦ ਪੁਲਿਸ ਨੇ ਪੂਰੀ ਕਾਰਵਾਈ ਕੀਤੀ ਤੇ ਇਹਨਾਂ ਤਿੰਨ ਮੁਲਜ਼ਮਾਂ ਨੂੰ ਕਾਬੂ ਕੀਤਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਉਹ ਤਿੰਨ ਮੁਲਜ਼ਮਾਂ ਦੀਆਂ ਜਿਨ੍ਹਾਂ ਨੇ ਆਪਣੇ ਹੀ ਯਾਰ ਦਾ ਕਤਲ ਹੈ ਜਿਹੜਾ ਉਹ ਕਰ ਦਿੱਤਾ। ਉਸ ਨੂੰ ਦਾਰੂ ਪਿਲਾ ਕੇ ਉਸ ਦਾ ਗਲਾ ਵੱਢਿਆ ਗਿਆ। ਗਲਾ ਵੱਢਣ ਤੋਂ ਬਾਅਦ ਉਸ ਦੀ ਲਾਸ਼ ਨੂੰ ਅੱਗ ਆ ਜਿਹੜੀ ਉਹ ਲਗਾ ਦਿੱਤੀ ਜਾਂਦੀ ਹੈ। ਤਾਂ ਇਹ ਪੂਰਾ ਮਾਮਲਾ ਮੋਗਾ ਤੋਂ ਨਿਕਲ ਕੇ ਸਾਹਮਣੇ ਆਇਆ ਸੀ, ਜਿੱਥੇ ਬੀਤੇ ਦਿਨਾਂ ਦੇ ਵਿੱਚ ਇੱਕ ਲਾਸ਼ ਮਿਲਦੀ ਆ ਜਿਹੜੀ ਕਿ ਅੱਧ ਸੜੀ ਹੁੰਦੀ ਆ। ਉਮਰ ਮਹਿਜ਼ 22 ਤੋਂ 23 ਸਾਲ ਹੁੰਦੀ ਆ। ਤਾਂ ਜਦੋਂ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਤਾਂ ਕਤਲ ਦੀ ਵਜ੍ਹਾ ਇਹ ਨਿਕਲ ਕੇ ਸਾਹਮਣੇ ਆਉਂਦੀ ਆ ਕਿ ਮ੍ਰਿਤਕ ਕੋਲ ਉਸਦੇ ਯਾਰ ਦੋਸਤ ਦੀ ਇੱਕ ਇਤਰਾਜ਼ਯੋਗ ਵੀਡੀਓ ਹੁੰਦੀ ਆ ਤੇ ਜਿਹੜਾ ਮ੍ਰਿਤਕ ਸੀ ਉਹ ਬਲੈਕਮੇਲ ਆਪਣੇ ਯਾਰ ਦੋਸਤ ਨੂੰ ਕਰ ਰਿਹਾ ਹੁੰਦਾ, ਜਿਸ ਤੋਂ ਬਾਅਦ ਮ੍ਰਿਤਕ ਦੇ ਯਾਰ ਦੋਸਤ ਦੇ ਵੱਲੋਂ ਇਸ ਖੌਫਨਾਕ ਵਾਰਦਾਤ ਨੂੰ ਅੰਜਾਮ ਆ ਜਿਹੜਾ ਉਹ ਦਿੱਤਾ ਜਾਂਦਾ। ਤਾਂ ਪੁਲਿਸ ਦੇ ਵੱਲੋਂ ਇਹਨਾਂ ਤਿੰਨੇ ਮੁਲਜ਼ਮਾਂ ਨੂੰ ਕਾਬੂ ਆ ਜਿਹੜਾ ਉਹ ਕਰ ਲਿਆ ਗਿਆ।
ਜਿਵੇਂ ਆਪਾਂ ਨੂੰ ਪਤਾ ਹੀ ਹੈ ਜੀ, ਕੱਲ੍ਹ ਸਾਨੂੰ ਇੱਕ ਪਰਸੋਂ ਰਾਤੀ ਸਾਨੂੰ ਇੱਕ ਲੇਟ ਨਾਈਟ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ 22-23 ਸਾਲ ਦਾ ਲੜਕਾ ਹੈਗਾ, ਉਹਦੀ ਡੈੱਡ ਬੋਡੀ ਜਿਹੜਾ ਸਿੰਘਾਂ ਵਾਲਾ ਡਰੇਨ ਹੈ ਉੱਥੇ ਪਈ ਹੈਗੀ ਹੈ। ਮੌਕੇ 'ਤੇ ਇਮੀਡੀਏਟਲੀ ਜਿਹੜੀਆਂ ਪੁਲਿਸ ਦੀਆਂ ਟੀਮਾਂ, ਮੋਗਾ ਪੁਲਿਸ ਦੀਆਂ ਟੀਮਾਂ ਨੇ, ਉਹਨਾਂ ਨੂੰ ਰਸ਼ ਕੀਤਾ ਗਿਆ। DSP city, DSP D ਸਾਹਿਬ, ਇੰਚਾਰਜ CIA, SHO Charik, ਉਹਨਾਂ ਦੀ ਇਮੀਡੀਏਟਲੀ ਟੀਮਾਂ ਨੂੰ ਪ੍ਰੈਸ ਕਰਕੇ ਸਭ ਤੋਂ ਪਹਿਲਾਂ ਮੌਕੇ 'ਤੇ ਜਾ ਕੇ ਪਛਾਣ ਕੀਤੀ ਗਈ ਬੋਡੀ ਦੀ ਅਤੇ ਉਹਦੇ ਵਿੱਚ ਪਛਾਣ ਜਿਹੜੀ ਹੈਗੀ ਉਹ ਗੁਰਮੁਖ ਸਿੰਘ ਦੀ ਹੋਈ, ਜਿਹੜਾ ਕਿ ਪਿੰਡ ਸਿੰਘਾਂ ਵਾਲਾ ਦਾ ਰਹਿਣ ਵਾਲਾ ਸੀ। ਉੱਥੋਂ ਅੱਧਾ ਕੁ ਕਿਲੋਮੀਟਰ ਦੂਰ ਪਿੰਡ ਹੈ, ਉੱਥੋਂ ਦਾ ਰਹਿਣ ਵਾਲਾ ਸੀ। ਸੋ ਜਦੋਂ ਅਸੀਂ ਇਹ ਬਿਲਕੁਲ ਬਲਾਈਂਡ ਮਰਡਰ ਸੀਗਾ ਜੀ, ਗਲ ਦੇ ਵਿੱਚ ਪਰਨਾ ਪਾਇਆ ਹੋਇਆ ਸੀ ਅਤੇ ਨਾਲੇ ਜਲੀ ਹੋਈ ਅੱਧ ਸੜੀ ਲਾਸ਼ ਸੀਗੀ ਅਤੇ ਉੱਥੋਂ ਮੌਕੇ ਤੋਂ ਸਾਨੂੰ ਕੋਈ ਉਹਦਾ ਫੋਨ ਵਗੈਰਾ ਜਾਂ ਕੁਛ ਵੀ ਬਰਾਮਦ ਨਹੀਂ ਹੋਇਆ। ਸੋ ਬਿਲਕੁਲ ਬਲਾਈਂਡ ਸੀ। ਸੋ ਜਦੋਂ ਅਸੀਂ ਕੱਲ੍ਹ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਮੈਂ ਖੁਦ ਵੀ ਮੌਕੇ 'ਤੇ ਗਿਆ, ਸਾਡੀ ਸਾਰੀ ਟੀਮ ਮੌਕਾ ਵਿਜ਼ਿਟ ਕੀਤਾ ਪ੍ਰੋਪਰ। ਅਸੀਂ ਆਪਣੇ ਟੈਕਨੀਕਲੀ ਅਤੇ ਨਾਲ ਹਿਊਮਨ ਸੋਰਸਿਸ ਲਗਾ ਕੇ ਇਹ ਮੁਕੱਦਮਾ ਅਸੀਂ ਟਰੇਸ ਕਰ ਲਿਆ। ਸੋ ਸਾਨੂੰ ਜਿਹੜੇ ਤਿੰਨ ਦੋਸ਼ੀ ਇਹਦੇ ਵਿੱਚ ਫਿਗਰ ਆਊਟ ਹੋਏ ਨੇ, ਜਿਹਦੇ ਨਾਮ ਗੁਰਬਾਵਾ, ਗੁਰਲਾਲ ਅਤੇ ਓਂਕਾਰ ਹੈਗੇ ਨੇ। ਸੋ ਬੇਸਿਕਲੀ ਜਿਹੜਾ ਗੁਰਬਾਵਾ ਹੈਗਾ ਉਹ ਇਹਦਾ ਫਰੈਂਡ ਸੀਗਾ, ਮਿੱਤਰ ਸੀ, ਜਿਹਦੀ ਡੈਥ ਹੋਈ ਉਹਦਾ। ਸੋ ਉਹਦੇ ਕੋਲ ਇਹਨਾਂ ਦੀ ਕੋਈ ਵੀਡੀਓ ਸੀਗੀ ਗੁਰਬਾਵਾ ਅਤੇ ਉਹਦੀ ਗਰਲਫਰੈਂਡ ਸੀਗੀ, ਉਹਦੀ ਵੀਡੀਓ ਸੀ ਕੋਈ ਉਹਦੇ ਫੋਨ ਦੇ ਵਿੱਚ। ਸੋ ਉਹਦੇ ਰਿਗਾਰਡਿੰਗ ਇਹਨਾਂ ਦਾ ਡਿਸਪਿਊਟ ਹੋਇਆ ਅਤੇ ਇਹਨਾਂ ਨੇ ਪਹਿਲਾਂ ਗੁਰਬਾਵਾ ਨੇ ਆਪਣੇ ਦੋ ਹੋਰ ਦੋਸਤ ਗੁਰਲਾਲ ਅਤੇ ਓਂਕਾਰ, ਗੁਰਲਾਲ ਬੇਸਿਕਲੀ ਇਹਦਾ ਦੋਸਤ ਸੀ, ਓਂਕਾਰ ਅੱਗੇ ਗੁਰਲਾਲ ਦਾ ਦੋਸਤ ਸੀ। ਸੋ ਇਹਨੇ ਉਹਨਾਂ ਨਾਲ ਗੱਲ ਸ਼ੇਅਰ ਕੀਤੀ ਕਿ ਮੈਂ ਇਹ ਪ੍ਰੋਬਲਮ ਦੇ ਵਿੱਚ ਹੈਗਾ। ਫਿਰ ਇਹਨਾਂ ਨੇ ਪਲਾਨ ਬਣਾਇਆ ਕਿ ਆਪਾਂ ਉਹਨੂੰ ਇਸ ਤਰ੍ਹਾਂ ਉਹਦਾ ਮਰਡਰ ਕਰੀਏ। ਸੋ ਅਲਟੀਮੇਟਲੀ 15 ਤਰੀਕ ਨੂੰ ਜਦੋਂ ਇਹ ਸ਼ਾਮ ਨੂੰ ਗਿਆ ਤੇ ਉੱਥੇ ਇਹਨੇ ਪਹਿਲਾਂ ਇਹਨਾਂ ਨੇ ਦਾਰੂ ਅਤੇ ਜਿਹੜਾ ਲਿਕਰ ਕੰਜ਼ਿਊਮ ਕੀਤੀ ਮੌਕੇ 'ਤੇ ਜਾ ਕੇ ਤਿੰਨ ਚਾਰਾਂ ਬੰਦਿਆਂ ਨੇ, ਤਿੰਨੋਂ ਦੋਸ਼ੀਆਂ ਨੇ ਅਤੇ ਚੌਥਾ ਜਿਹੜਾ ਜਿਹਦੀ ਡੈਥ ਹੋਈ। ਉਸ ਤੋਂ ਬਾਅਦ ਫਿਰ ਇਹਨਾਂ ਨੇ ਜਦੋਂ ਉਹ ਅੰਡਰ ਇਨਫਲੂਐਂਸ ਆਫ ਅਲਕੋਹਲ ਸੀਗਾ, ਉਹਨੂੰ ਕੁਛ ਪਤਾ ਨਹੀਂ ਚੱਲ ਰਿਹਾ ਸੀਗਾ, ਤਾਂ ਫਿਰ ਉਸੇ ਇਨਫਲੂਐਂਸ ਦੇ ਵਿੱਚ ਇਹਨਾਂ ਨੇ ਉਹਦਾ ਮਰਡਰ।
ਸਰ, ਗਰਲਫ੍ਰੈਂਡ ਗੁਰਬਾਵਾ ਦੀ ਸੀਗੀ ਤੇ ਗੁਰਮੁਖ ਕੋਲ ਵੀਡੀਓ ਸੀਗੀ ਇਹਨਾਂ ਦੀ?
ਜੀ, ਇਸ ਤਰ੍ਹਾਂ ਸੀ।
ਬਲੈਕਮੇਲ ਵਗੈਰਾ ਕਰਦੇ ਸੀ?
ਹਾਂ, ਬਿਲਕੁਲ।
ਉਸੇ ਲਾਸ਼ ਨੂੰ ਜਲਾਇਆ ਕਿਉਂ?
ਬੇਸਿਕਲੀ ਐਵੀਡੈਂਸ ਡਿਸਟਰੋਏ ਕਰਨ ਲਈ ਕਿ ਉਹਦੀ ਆਇਡੈਂਟੀਟੀ ਖਤਮ ਹੋ ਜਾਏ, ਉਹਦੇ ਲਈ ਜਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਜਿਹੜਾ ਆਪਣਾ ਇਹ ਗੁਰਬਾਵਾ ਹੈਗਾ, ਇਹਦੇ ਵੱਲੋਂ ਜਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਅਤੇ ਜਿਹੜੇ ਗੁਰਲਾਲ ਅਤੇ ਓਂਕਾਰ ਹੈ, ਫਿਰ ਜਦੋਂ ਅਸੀਂ ਇਹਨੂੰ ਕੱਲ੍ਹ ਇਹਨਾਂ ਦੇ ਪਿੰਡੋਂ ਸੈਦੋਂ ਤਰਨ ਤਾਰਨ ਦੇ ਵਿੱਚ ਪੈਂਦਾ, ਉੱਥੋਂ ਹੀ ਸਾਨੂੰ ਜਿਹੜਾ ਮ੍ਰਿਤਕ ਦਾ ਮੋਟਰਸਾਈਕਲ ਵੀ ਅਤੇ ਫੋਨ ਵੀ ਉੱਥੋਂ ਹੀ ਰਿਕਵਰ ਹੋਇਆ।
ਸਰ, ਥਰੂ ਕਿਵੇਂ ਪਤਾ ਲੱਗਿਆ ਵੀ ਇੱਥੋਂ ਇਹ ਕਿਵੇਂ ਇਹ ਪਤਾ ਲੱਗਿਆ ਤੁਹਾਨੂੰ?
ਦੇਖੋ, ਜਿਵੇਂ ਮੈਂ ਪਹਿਲਾਂ ਕਿਹਾ ਕਿ ਇਹਦੇ ਵਿੱਚ ਕੰਬਾਈਨਡ ਸੀਗਾ ਜੀ ਦੋਨੋਂ, ਟੈਕਨੀਕਲੀ ਵੀ ਤੇ ਹਿਊਮਨ ਇੰਟੈਲੀਜੈਂਸ ਵੀ। ਟੈਕਨੀਕਲੀ ਤਾਂ ਜਿਵੇਂ ਮੈਂ ਜ਼ਿਆਦਾ ਤਾਂ ਨਹੀਂ ਦੱਸ ਸਕਦਾ ਕਿਉਂਕਿ ਇਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਹੁੰਦਾ, ਬਟ ਫਿਰ ਵੀ CCTV cameras ਤੋਂ ਸਾਨੂੰ ਪਤਾ ਚੱਲ ਗਿਆ ਕਿ ਉਹ ਜਿਹੜਾ ਮ੍ਰਿਤਕ ਸੀਗਾ ਉਹਦੇ ਪਿੱਛੇ ਇੱਕ ਬੰਦਾ ਬੈਠ ਕੇ ਜਾ ਰਿਹਾ ਹੈ। ਫਿਰ ਜਦੋਂ ਅਸੀਂ ਮੌਕੇ ਦੀ ਸਾਰੀ ਪੜਤਾਲ ਕੀਤੀ, ਸਾਨੂੰ ਉਹਦੇ ਬਾਰੇ, ਦੋਸਤ ਬਾਰੇ ਪਤਾ ਚੱਲਿਆ ਤੇ ਕੁਛ ਸਾਨੂੰ ਇਨਫੋਰਮੇਸ਼ਨ ਟੈਕਨੀਕਲੀ ਵੀ ਹਾਸਲ ਹੋਈ ਤੇ ਹਿਊਮਨ ਇੰਟੈਲੀਜੈਂਸ।
ਕਿੰਨੇ ਅਰੈਸਟ ਹੋ ਗਏ ਸਰ?
ਹਾਂਜੀ, ਤਿੰਨੋਂ ਬੰਦੇ ਅਰੈਸਟ ਹੋ ਗਏ।
ਕਿੰਨੇ ਅਰੈਸਟ? ਪਹਿਲਾਂ ਮਾਰਿਆ ਸਰ ਉੱਥੇ ਉਸੇ ਜਗ੍ਹਾ ਤੇ, ਸਪੌਟ ਦੇ ਉੱਤੇ ਮਾਰਿਆ ਸੀ, ਉੱਥੇ ਬਾਅਦ ਚੋਂ ਸਾੜਿਆ ਉਹ।
ਜੀ, ਉੱਥੇ ਜੀ, ਉੱਥੇ।
ਇਹ ਗੁਰਲਾਲ ਨੇ ਹੀ ਚਾਕੂ ਦੇ ਨਾਲ ਇਹਦਾ ਗਲਾ ਵੱਢਿਆ?
ਇਹਨਾਂ ਦੀ ਕੋਈ ਆਪਸੀ ਰਿਲੇਸ਼ਨ?
ਗੁਰਬਾਵਾ, ਗੁਰਲਾਲ, ਸੌਰੀ ਗੁਰਲਾਲ, ਜਿਹੜਾ ਸੈਕਿੰਡ ਦੋਸ਼ੀ ਹੈ ਗੁਰਲਾਲ, ਉਹ ਤੋਂ ਹੀ ਕਿਰਚ ਰਿਕਵਰ ਹੋਈ ਹੈ ਉਹਨੇ।
ਜਿਹੜਾ ਇਹਦੇ ਨਾਲ ਸ਼ੈਲਰ 'ਤੇ ਕੰਮ ਕਰਦਾ ਸੀ।
ਜੀ, ਸ਼ੈਲਰ ਦੇ ਵਿੱਚ ਪਹਿਲਾਂ ਐਕਚੁਅਲੀ ਇਹਨਾਂ ਦੀ ਐਸੋਸੀਏਸ਼ਨ ਵੀ ਤਾਂ ਹੀ ਹੋਈ ਸੀ ਕਿ ਜਿਹੜਾ ਗੁਰਬਾਵਾ ਹੈਗਾ ਤੇ ਗੁਰਲਾਲ ਹੈ, ਇਹ ਦੋਨੋਂ ਇਕੱਠੇ ਸ਼ੈਲਰ 'ਚ ਕੰਮ ਕਰਦੇ ਸੀ। ਸਿੰਘਾਂ ਵਾਲਾ ਹੀ ਹੈ, ਉੱਥੇ ਹੀ ਹੈਗਾ, ਉੱਥੇ ਇਕੱਠੇ ਕੰਮ ਕਰਦੇ ਸੀ ਤੇ ਫਿਰ ਇਹ ਤਾਂ ਹੀ ਇਹਨੇ ਗੱਲ ਗੁਰਬਾਵਾ ਨੇ ਗੁਰਲਾਲ ਨਾਲ ਸ਼ੇਅਰ ਕੀਤੀ ਤੇ ਫਿਰ ਮੁੜ ਕੇ ਇਹਨਾਂ ਨੇ ਇਹ ਪਲਾਨ ਬਣਾਇਆ।
ਸਿੰਘਾਂ ਵਾਲੀ ਆ। ਇਹਦੇ ਕੋਈ ਰਿਸ਼ਤੇਦਾਰੀ ਵੀ ਹੈਗੀ ਕਿਸੇ ਇੱਕ ਦੀ ਦੇ?
ਨਹੀਂ, ਰਿਸ਼ਤਾ ਹੈਗੀ ਹੈ ਰਿਸ਼ਤੇ? ਨਹੀਂ, ਕੋਈ ਰਿਸ਼ਤੇਦਾਰੀ ਨਹੀਂ।
ਨਹੀਂ, ਨਹੀਂ ਰਿਸ਼ਤੇਦਾਰੀ।